ਸਰਟਫੀਸ ਜੀ ਠੀਕ ਹੈ ਕਿਤਾ ਹੈ ਫਿਰ ਮੈਂ ਥੋੜੀ ਬੇਪਾਰਟ ਜਿਹੜਾ ਕਰ ਦੁੱਤੀ ਦੇਖੀ ਤੁਸੀਂ ਦੇਖੋ ਜਦ ਅਸੀਂ ਉੱਥੋਂ ਕਹਿ ਕੇ ਉਨੀ ਚਲ ਬੋਡੀ ਜਮਤ ਰੱਖਦੀ ਇਹ ਲਓ ਮੇਰੀ ਸੀ ਇਹ ਅਰੇਂਜ ਮੇਰੀ ਸੀ ਜਿਹੜੀ ਸੀਗੀ ਇਹ ਅਰੇਂਜ ਮੇਰੀ ਸੀ ਤੁਸੀਂ ਮੁੰਡਾ ਆਪ ਹੀ ਆਪਣੇ ਨਾਲ ਜਣੀ ਉਹਨਾਂ ਦੇ ਕ ਬਦੀ ਨੋਈ ਲੱਗਦੀ ਆ ਇਹ ਉਥੋਂ ਆਏ ਸੀ ਬਸ ਅਸੀਂ ਕੁਛ ਖਸ ਖਸਿਆ ਰਹਿੰਨੇ ਆ ਆਪ ਦਾ ਵਧੀਆ ਕੋਈ ਸਾਨੂੰ ਨਹੀਂ ਸੀ ਇੱਕ ਦੂਸਰੇ ਨਾਲ ਉਹ ਦਿਨ ਇਹਨਾਂ ਦੀ ਅਚਾਨਕੇ ਮੌਤ ਹੋਈ ਮੇਰੀ ਧੀ ਦੀ ਇਹਨਾਂ ਨੇ ਹੱਤਿਆ ਕੀਤੀ ਆ ਮੈਨੂੰ ਸ਼ੱਕ ਆ ਮੇਰੀ ਕੁੜੀ ਬੜੀ ਸੋਹਣੀ ਆਈ ਆ ਯੂ ਐਸ ਤੋਂ ਮਿਲ ਕੇ ਆਈ ਆ ਆਪਣੇ ਪੈਕਿੰਗ ਸੰਡੇ ਪਰ ਇਹਨਾਂ ਥਾਸੜੇ ਰਾਤ ਨੂੰ ਉਹਨੇ ਮੈਨੂੰ ਮੈਸੇਜ ਕੀਤਾ ਮੰਮੀ ਮੇਰਾ ਫੋਨ ਨਹੀਂ ਚੱਲਦਾ ਮੈਂ ਤੋ ਫੋਨ ਨਹੀਂ ਕਰ ਹੁਣਾ ਮੈਂ ਕੱਲ ਨੂੰ ਜਾਂ ਪਰਸ ਨੂੰ ਮਾਸੀ ਆਪਣੀ ਦੇ ਜਾਣਾ ਆ ਤੈਨੂੰ ਕਾਲ ਕਰੂੰਗੀ ਤਮੜਕੇ ਇਹਨਾਂ ਨੇ ਪਤਾ ਨਹੀਂ ਉਹਨੂੰ ਕੀ ਕਰ ਦਿੱਤਾ ਕੀ ਨਹੀਂ ਕਰ ਦਿੱਤਾ ਮੈਨੂੰ ਮੁਕੀ ਦਾ ਹਜੇ ਤਾਈਂ ਫੋਨ ਨਹੀਂ ਆਇਆ ਨਾ ਮੇਰੇ ਕੋਈ ਕਿਸੇ ਨੇ ਮਹਿਸੂਸ ਕੀਤਾ ਨਾ ਮੈਨੂੰ ਹਜੇ ਤਾਈਂ ਦੱਸਿਆ ਸਹੁਰਾ ਪਰਿਵਾਰ ਵੱਲੋਂ ੱੱਕੇ ਨਾ ਸੱਦੀਆ ਕਹਿੰਦੇ 20 ਤਰੀਕ ਨੂੰ ਵਿਆਹ ਆ ਭੂਆ ਦੇ ਮੁੰਡੇ ਦਾ ਤੈਨੂੰ ਜਾਣਾ ਪੈਣਾ ਆ ਵਿਆਹ ਇੱਥੇ ਕੋਈ ਨਹੀਂ ਸਗਾ ਸਾਨੂੰ ਵਸਬੂਤ ਚਾਹੀਦਾ ਕਿਹੜੇ ਵਿਆਹ ਤੇ ਇਹਨਾਂ ਨੇ ਸੱਦੀਆ ਕਿਹੜਾ ਵਿਆਹ ਆ ਹਾਂ ਉਹ ਸਾਰਾ ਕੁਝ ਸਾਡੀ ਕੁੜੀ ਦਾ ਸਾਡੀ ਕੁੜੀ ਨੇ ਮਿਹਨਤ ਬਹੁਤ ਜ਼ਿਆਦਾ ਕੀਤੀ ਸਾਡੀ ਕੁੜੀ ਸਿੱਟੀ ਜਾਨੇ ਆ ਉਹ ਕੱਚਾ ਆ ਹਜੇ ਉਹ ਦੇ ਕੋਈ ਪਿੱਪਰ ਨਹੀਂ ਹੈਗੇ ਕਹਿੰਦੀ ਮੰਮੀ ਮੈਨੂੰ ਕਹਿੰਦਾ ਤੂੰ ਇੰਡੀਆ ਹੁਣ ਚੱਲੀ ਤਾਂ ਹੈ ਜੀ ਉਦੋਂ ਦੇਖੂ ਮੈਂ ਜਦ ਤੂੰ ਮੁੜ ਕੇ ਆਗੇ ਆ ਗੱਲ ਵੀ ਉਹਨੂੰ ਆਉਣ ਲੱਗੀ ਮੈਂ ਕਹੀ ਆ ਪਰ ਉਹਨੇ ਕਿਸੇ ਪੂਰੀ ਜਿਹੜੀ ਯੂ ਐਸ ਤੋਂ ਬੱਤੀ ਰਾਜ ਜੀ ਦੀ ਜਿਹੜੀ ਮੌਤ ਹੋਈ ਇਹ ਘਟਨਾ ਜੀ ਇਹ ਮਤਲਬ ਅਮਰੀਕਾ ਤੋਂ ਆਈ ਆ ਸਾਡੀ ਨੋ ਹੀ ਲੱਗਦੀ ਆ ਇਹ ਉਥੋਂ ਆਏ ਸੀ ਬਸ ਅਸੀਂ ਕੁਛ ਖਿੱਚ ਕੇ ਆ ਰਹੇ ਨੇ ਆਪ ਦਾ ਵਧੀਆ ਕੋਈ ਸਾਨੂੰ ਨਹੀਂ ਸੀ ਇੱਕ ਦੂਸਰੇ ਨਾਲ ਉਹ ਦਿਨ ਇਹਨਾਂ ਦੀ ਅਚਾਨਕੇ ਮੌਤ ਹੋਈ ਬਾਕੀ ਜੋ ਇਹ ਲੜਕੀ ਪਰਿਵਾਰ ਆ ਅਸੀਂ ਇਹ ਜਿੱਦਾਂ ਵੀ ਕਹਿੰਦੇ ਆ ਉਹਨਾਂ ਦੇ ਨਾਲ ਅਸੀਂ ਸਹਿਮਤ ਆ ਜੋ ਵੀ ਕਹਿਣਗੇ ਅਸੀਂ ਉਹਨਾਂ ਦੀ ਹਰ ਗੱਲ ਮੰਨਣ ਨੂੰ ਤਿਆਰ ਆ ਵੀ ਜੇ ਜੋ ਵੀ ਕਾਰਵਾਈ ਚਾਹੁੰਦੇ ਆ ਅਸੀਂ ਉਹਨਾਂ ਦੇ ਨਾਲ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਉਹਨਾਂ ਨੂੰ ਸੂਚਿਤ ਨਹੀਂ ਕੀਤਾ ਗਿਆ ਤੇ ਕਿਤਨਾ ਕਿਤੇ ਉਹਨਾਂ ਨੇ ਹੱਤਿਆ ਦੀ ਸ਼ੰਕਾ ਜਿਤਾਈ ਹੈ ਉਹਨਾਂ ਨੇ ਕਿਹਾ ਕਿ ਸੱਸ ਸਹੁਰੇ ਤੇ ਜਿਹੜਾ ਲੜਕੀ ਦਾ ਪਤੀ ਸੀ ਉਸ ਦੇ ਵੱਲੋਂ ਮਿਲੀ ਪੁਖਤ ਕਰਕੇ ਜਿਹੜਾ ਇਸ ਹੱਤਿਆ ਨੂੰ ਅੰਜਾਮ ਦਿੱਤਾ ਗਿਆ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਇਹ ਲੜਕੀ ਦਾ ਵਿਆਹ 8 ਸਾਲ ਪਹਿਲਾਂ ਲੜਕੇ ਨਾਲ ਹੋਇਆ ਇਹਨਾਂ ਦੇ ਬਹੁਤ ਵਧੀਆ ਸਬੰਧ ਆ ਬੱਚਾ ਆ 5-6 ਸਾਲ ਦਾ ਇਹਨਾਂ ਦੇ ਸਬੰਧ ਕੋਈ ਅੱਜ ਤੱਕ ਇੱਕ ਵੀ ਕੋਈ ਅਸੀਂ ਤੇ ਕੋਈ ਗੱਲ ਇਹਨਾਂ ਦੀ ਸੁਣੀ ਨਹੀਂ ਤੇ ਉਸ ਤੋਂ ਬਾਅਦ ਇਹ ਇੱਥੇ ਵੀ ਆਪਣਾ ਬਹੁਤ ਵਧੀਆ ਰਹਿੰਦੇ ਆ ਤੀਜੀ ਚੌਥੀ ਵਾਰੀ ਲੜਕੀ ਸਾਲ ਬਾਅਦ ਇੱਥੇ ਆਉਂਦੀ ਆ ਸਹੁਰਿਆਂ ਕੋਲ ਇਦਾਂ ਦੀ ਤੇ ਕੋਈ ਇਹੋ ਜੀ ਗੱਲ ਬਾਤ ਉਹਨਾਂ ਦਾ ਕਹਿਣਾ ਹੈ ਕਿ ਇੱਕ ਵਿਆਹ ਦਾ ਝਾਂਸਾ ਦੇ ਕੇ ਇਹਨਾਂ ਨੂੰ ਬੁਲਾਇਆ ਗਿਆ ਸੀ ਕਿ 20 ਤਰੀਕ ਨੂੰ ਇੱਕ ਵਿਆਹ ਹੈ ਪਰ ਉਹ ਵਿਆਹ ਵੀ ਜਿਹੜਾ ਨਹੀਂ ਸੀਗਾ ਕਿ ਸਾਜ਼ਿਸ਼ ਦੇ ਤਹਿਤ ਉਹਨਾਂ ਨੂੰ ਇੱਥੇ ਬੁਲਾਇਆ ਗਿਆ ਤੇ ਜਿਹੜਾ ਹੁਣ ਪੋਸਟਮਾਰਟਮ ਵੀ ਹੋਇਆ ਉਹਦੇ ਵਿੱਚ ਵੀ ਉਹਨਾਂ ਦੇ ਪੀਕੇ ਪਰਿਵਾਰ ਦੇ ਕਿਸੇ ਵੀ ਵਿਅਕਤੀ ਨੂੰ ਸੂਚਿਤ ਨਹੀਂ ਕੀਤਾ ਗਿਆ ਪੋਸਟਮਾਰਟਮ ਦੇ ਜੀ ਨਹੀਂ ਇਹ ਗੱਲ ਹੈ ਵੀ ਚਲੋ ਲੜਕੀ ਦੇ ਪਰਿਵਾਰ ਨੂੰ ਇਹ ਪਰਿਵਾਰ ਬਹੁਤ ਜ਼ਿਆਦਾ ਸੂਚਿਤ ਕਰਦਾ ਰਿਹਾ ਹੈ ਫੋਨ ਤੇ ਦੱਸਦਾ ਰਿਹਾ ਵੀ ਆਓ ਤੁਸੀਂ 6-5 ਦਿਨ 5 ਦਿਨ ਘਟੋ ਘਾਟੇ ਡੀਕ ਕਰਨ ਤੋਂ ਬਾਅਦ ਇਹ ਪੋਸਟਮਾਰਟਮ ਹੋਇਆ ਵੀ ਇਸ ਕਰਕੇ ਡੀਕਦੇ ਹੀ ਵੀ ਬੋਡੀ ਖਰਾਬ ਨਾ ਹੋ ਜਾਏ ਇਸ ਕਰਕੇ ਕਰਾਇਆ ਗਿਆ ਇਹਨਾਂ ਨੂੰ ਫੋਨ ਤੇ ਵੀ ਕਰਦੇ ਰਹੇ ਇਹਨਾਂ ਨੇ ਬਾਲਾ ਜਵਾਬ ਨਹੀਂ ਦਿੱਤਾ ਲੜਕੀ ਪਰਾਨੇ ਅਸੀਂ ਤੇ ਇਹਨਾਂ ਦੇ ਨਾਲ ਆ ਜਿੱਦਾਂ ਵੀ ਇਹ ਕਹਿੰਦੇ ਆ ਵੀ ਇਦਾਂ ਦੁਬਾਰਾ ਕਰਾਉਣਾ ਇਹਨਾਂ ਦੀ ਮਰਜ਼ੀ ਦੁਬਾਰਾ ਵੀ ਕਰਾ ਸਕਦੇ ਸਾਨੂੰ ਕੋਈ ਇਤਰਾਜ਼ ਨਹੀਂ ਜਿਹੜੇ ਦੋਸ਼ ਲਾ ਕੇ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਫਿਰ ਦੋਸ਼ ਅਸੀਂ ਉਹੀ ਗੱਲ ਲਾਸਟ ਵਿੱਚ ਕਹਿੰਦੇ ਆ ਵੀ ਕੋਈ ਕਸੂਰ ਨਹੀਂ ਕਿਸੇ ਦਾ ਵੀ ਉਹ ਤੇ ਡਾਕਟਰੀ ਰਿਪੋਰਟ ਦੇ ਵਿੱਚ ਸਭ ਕੁਝ ਹੀ ਆ ਜਾਣਾ ਅਸੀਂ ਕੋਈ ਕੋਈ ਕਿਸੇ ਦਾ ਕਸੂਰ ਨਹੀਂ ਸਾਡੇ ਤੇ ਪੁਲਿਸ ਨਾਲ ਮਿਲਿਪੁਗਤ ਦੇ ਵੀ ਦੋਸ਼ ਲੱਗ ਰਹੇ ਨੇ ਉਹ ਨਹੀਂ ਵੀ ਇਹੋ ਜੀ ਗੱਲ ਕੋਈ ਨਹੀਂ ਪੁਲਿਸ ਨੇ ਕਿਸੇ ਨਾਲ ਕੀ ਮਿਲਣਾ ਸੀ ਪੁਲਿਸ ਦਾ ਤੇ ਇਸ ਕੰਮ ਦੇ ਵਿੱਚ ਕੋਈ ਰੋਲ ਹੀ ਨਹੀਂ ਗਾ ਪੁਲਿਸ ਨੇ ਸਾਡੇ ਨਾਲ ਕੀ ਮਿਲ ਜਣਾ ਬਸ ਠੀਕ ਮੈਂ ਨਾਮ ਸੰਤੋਖ ਸਿੰਘ ਹੈ ਜੀ ਤੇ ਮੇਰੀ ਪਤੀਜੀ ਲੱਗਦੀ ਹੈ ਜੀ ਤੇ ਮੈਨੂੰ ਇੰਗਲੈਂਡ ਤੋਂ ਫੋਨ ਆਇਆ ਮੇਰੇ ਭਾਈ ਦਾ ਤੇ ਉਹ ਕਹਿੰਦਾ ਤੈਨੂੰ ਕੋਈ ਘਟਨਾ ਦਾ ਪਤਾ ਹੈਗਾ ਮੈਂ ਕਹਿੰਦਾ ਮੈਨੂੰ ਤਾਂ ਕੋਈ ਗੱਲ ਦਾ ਪਤਾ ਨਹੀਂ ਹੈਗਾ ਮੈਂ ਤੜਕਾ ਸੀਗਾ 4 ਵਜੇ ਦਾ ਟਾਈਮ ਤੇ ਮੈਂ ਫਿਰ ਇਹਨਾਂ ਨੂੰ ਫੋਨ ਕੀਤਾ ਇੱਥੇ ਨਾਨੂ ਮੱਲੀਆਂ ਵਾਲਿਆਂ ਨੂੰ ਤੇ ਮੈਂ ਇਹ ਨਾਇਰੋਂ ਲੈ ਪਏ ਮੈਂ ਕਹਿੰਦਾ ਕੀ ਹੋਇਆ ਜਿਹੜੀ ਛਦੀ ਕੀ ਹੋ ਗਿਆ ਕਹਿੰਦਾ ਅੰਦਰ ਗੈਸ ਹੀਟਰ ਪਿਆ ਸੀਗਾ ਤੇ ਉਹਦੇ ਨਾਲ ਆਪਣੇ ਉਹਨੂੰ ਗੈਸ ਚੜ ਕੇ ਉਹਦੀ ਉਹਦੀ ਮੌਤ ਹੋ ਗਈ ਮੈਂ ਕਹਿੰਦਾ ਫਿਰ ਮੁੰਡਾ ਕਿੱਥੇ ਸੀ ਕਹਿੰਦਾ ਮੁੰਡਾ ਵੀ ਨਾਲ ਹੀ ਸੀਗਾ ਤੇ ਮੁੰਡਾ ਉੱਠ ਕੇ ਰਾਤ ਮੈਂ ਮੇਰੇ ਮੈਨੂੰ ਹੋਇਆ ਕਹਿੰਦਾ ਮੁੰਡਾ ਵੀ ਨਾਲ ਹੀ ਮਰ ਗਿਆ ਨਹੀਂ ਕਹਿੰਦਾ ਨਹੀਂ ਮੁੰਡਾ ਉੱਠ ਕੇ ਰਾਤ ਨੂੰ 2:00 ਵਜੇ ਦਾਦੀ ਨਾਲ ਚੱਲ ਗਿਆ ਤੇ ਮੈਂ ਕਹ ਤੁਸੀਂ ਫਿਰ ਦੱਦੀ ਆ ਤੇ ਮੁੰਡਾ ਉੱਠ ਕੇ ਚਲ ਗਿਆ ਤੇ ਤੁਸੀਂ ਉੱਠ ਕੇ ਉਹ ਨਹੀਂ ਦੇਖਿਆ ਕਹਿੰਦਾ ਨਹੀਂ ਅਸੀਂ ਦੇਖਿਆ ਨਹੀਂ ਚਾਹਾਂਗਾ ਤੇ ਤੇ ਜਦੋਂ ਅਸੀਂ ਇੱਥੇ ਆਏ ਆ ਸਾਰੇ ਇਕੱਠਾ ਹੋ ਗਏ ਬੰਦੇ ਹੋ ਗਏ ਤੇ ਸਾਨੂੰ ਇੱਥੇ ਆ ਕੇ ਕਹਿਣ ਲੱਗ ਪਏ ਜੀ ਕਿ ਨੂੰ ਅਟੈਕ ਹੋ ਗਿਆ ਜਦੋਂ ਉਹਦੀ ਫੋਟੋ ਆ ਕੇ ਦੇਖੀ ਤਾਂ ਮਰਡਰ ਕੀਤਾ ਆ 2-3 ਦਿਨ ਪਹਿਲਾਂ ਗਰਗ ਡਾਕਟਰ ਇੱਥੇ ਆਪਣੇ ਕਬੂਥਰੇ ਗਰਗ ਤੋਂ ਦਵਾ ਨਸ਼ੇ ਦੀ ਉਹ ਤੁਹਾਨੂੰ ਫੋਟੋ ਦਿਖਾਉਂਦੇ ਨੇ ਫੋਟੋ ਉਹਦੇ ਨਸ਼ਾ ਆ ਏਦਾਂ ਅੱਖਾਂ 'ਚ ਨਸ਼ਾ ਆ ਬਈ ਨਸ਼ਾ ਕੋਲੋਂ ਵੀ ਦਿੱਤਾ ਹੋਊਗਾ ਨਹੀਂ ਕਿ ਜਦੋਂ ਸੁੱਤੀ ਪਈਦਾ ਉਹਦਾ ਨਹੀਂ ਮਰਡਰ ਕਰਦਾ ਇੱਥੇ ਬੋਲ ਆਈ ਪੂਰਾ ਪਲਾਨ ਬਣਿਆ ਜੀ ਇਹ ਪੂਰਾ ਬਾਹਰੋਂ ਪਲਾਨ ਬਣ ਕੇ ਫਿਰ ਇਹਨੂੰ ਸੱਦਿਆ ਕੋਈ ਇੱਥੇ ਵਿਆਹ ਨਹੀਂ ਹੈਗਾ ਇੱਕ ਦਿਨ ਆਉਣ ਤੋਂ ਪਹਿਲਾਂ ਵੀ ਵਿਆਹ ਵੀ ਦੱਸ ਦਿੱਤਾ ਵੀ ਵਿਆਹ ਕੈਂਸਲ ਹੋ ਗਿਆ ਆ ਭਈ ਤੇ ਫੇਰ ਇੱਥੇ ਸਾਨੂੰ ਵੀ ਦੱਸ ਸਾਡੇ ਮਿਲਣ ਗਏ ਉੱਧਰ ਵੀ ਦੱਸ ਕੇ ਆਈ ਵਿਆਹ ਕੈਂਸਲ ਹੋ ਗਿਆ ਭਾਜੀ ਸਾਡੇ ਬਰਾਉਣਾ ਕਹਿੰਦਾ ਇਹ ਮੈਂ ਗਹਿਰ ਖਾਣਾ ਨਹੀਂ ਜਾਂ ਆ ਕਹਿੰਦਾ ਹੀ ਕੰਮ ਇਹਦਾ ਪਲਾਨ ਉਧਰੋਂ ਬਣ ਕੇ ਆਇਆ ਸਾਰਾ ਜੇ ਵੀ ਇੱਥੇ ਇਹ ਸੱਸ ਸਹੁਰਾ ਜਦੋਂ ਆ ਕੇ ਤੁਸੀਂ ਇਹਨਾਂ ਦੇ ਪਰਿਵਾਰ ਨਾਲ ਗੱਲਬਾਤ ਕੀ ਨਾ ਕਹਣਾ ਸਰ ਇਹ ਸਾਨੂੰ ਕਹਿੰਦੇ ਕਹਿੰਦੇ ਕਿ ਐਕਸੀ ਉਹ ਹੋ ਗਿਆ ਉਹ ਹਾਰਟ ਅਟੈਕ ਹੋ ਗਿਆ ਅਟੈਕ ਹੋ ਗਿਆ ਅਟੈਕ ਨਾਲ ਮਰੀਆ ਪਹਿਲਾਂ ਮੈਨੂੰ ਹਿੱਟ ਨਾ ਕਹਿੰਦੇ ਸੀ ਜਦੋਂ ਅਸੀਂ ਇੱਥੇ ਆ ਕੇ ਪੁੱਛਿਆ ਇੱਥੇ ਮਕਾਨੇ ਜਦੋਂ ਆਏ ਨਾ ਵੀ ਆਉਣਾ ਸੀ ਤੇ ਅਸੀਂ ਕਹਿੰਦੇ ਬੋਡੀ ਅਸੀਂ ਬੰਦਿਆਂ ਨੇ ਆਉਣਾ ਬਾਹਰੋਂ ਅਸੀਂ ਅਸੀਂ ਬੋਡੀ ਰੱਖਣੀ ਹੈ ਤੇ ਕਹਿੰਦੇ ਜੀ ਅਟੈਕ ਨਾਲ ਹੋ ਕੇ ਮਰ ਗਈ ਤੇ ਹੁਣ ਬੋਡੀ ਸਾਨੂੰ ਅਸੀਂ ਕੱਲ ਆਏ ਸੱਤੋ ਬਿਨਾਂ ਲਾਇਸੈਂਸ ਕਰਦਾ ਸਾਨੂੰ ਐਸਐਸਪੀ ਸਾਹਿਬ ਨੇ ਸੱਦ ਲਿਆ ਐਸਐਸਬੀ ਦੇ ਸਾਹਿਬ ਮੈਂ ਕਹਿੰਦੇ ਇਹ ਪਹਿਲੇ ਫੇਰ ਨਹੀਂ ਸਾਨੂੰ ਭੇਜਦਾ ਐਸਪੀਡੀ ਦੇ ਵੀ ਜੀ ਕਹਿੰਦਾ ਨਹੀਂ ਤੁਹਾਡੀ ਤੋਂ ਬਿਨਾ ਹੋ ਨਹੀਂ ਸਕਦਾ ਅਸੀਂ ਪੰਜ ਡਾਕਟਰਾਂ ਦੀ ਬਣਾਵਾਂਗੇ ਤੇ ਮੈਂ ਫੇਰ ਤੁਸੀਂ ਪੋਸਟ ਤੁਹਾਡੀ ਹਾਜ਼ਰੀ ਹੋਊਗਾ ਉਧਰ ਉਹਨਾਂ ਨਾਲ ਵੀ ਗੱਲ ਕਰੀਗਾ ਉਧਰ ਪੋਸਟਪੋਰਟ ਹੁੰਦਾ ਸੀਗਾ ਸਾਨੂੰ ਉੱਥੇ ਰੋਕ ਲਿਆ ਸਾਨੂੰ ਐਸਪੀਡੀ ਕਹਿੰਦਾ ਵੀ ਤੁਸੀਂ ਹੁਣ ਫੇਰ ਮੁੜ ਕੇ ਐਸਐਸਬੀ ਕੋਲ ਚਲ ਜਾਓ ਹਾਜ਼ਰ ਤੇ ਸੀਗੇ ਹਾਜ਼ਰ ਤੋਂ ਆ ਗਏ ਆ ਉਹ ਐਸਐਸਬੀ ਨੇ ਸਾਨੂੰ ਵੀ ਇਹ ਕਹਿ ਵੀ ਕੋਈ ਨਹੀਂ ਤੁਹਾਡੀ ਹਾਜ਼ਰੀ ਹੋਊਗਾ ਡਾਕਟਰਾਂ ਦਾ ਪੈਨਨ ਬੁਲਾਉਣੇ ਆ ਵੇ ਜਿੰਨੇ ਤੁਸੀਂ ਕਹੋਗੇ ਪਾ ਕੇ ਤੁਹਾਨੂੰ ਕਰਾਂਗੇ ਜਦੋਂ ਸਾਨੂੰ ਮਗਰੋਂ ਵਾਲੇ ਉੱਥੇ ਕਹਿੰਦਾ ਜੀ ਅਸੀਂ ਤੁਸੀਂ ਜਾਓ ਹੁਣ ਉੱਥੇ ਐਸ.ਐਚ.ਓ. ਬਿਆਨ ਆਪਣੇ ਬਿਆਨ ਦਿਆ ਲਿਖਾ ਕਰਾਉਂ ਤੇ ਹਾਂ ਦੂਲੇ ਚਨਾਸ਼ ਕਰੋ ਉਹਦੀ ਚਨਾਕ ਕਰਕੇ ਫਿਰ ਤੁਸੀਂ ਕਹਦੇ ਹੋ ਕੱਲ ਨੂੰ ਕਰਾਉਣਾ ਜਦੋਂ ਅਸੀਂ ਇੱਥੇ ਆਏ ਤੇ ਸਭ ਕੁਝ ਹੋਇਆ ਜੀ ਨਾ ਕੋਈ ਸਾਨੂੰ ਐਸ.ਐਚ.ਓ. ਟੱਕਰਿਆ ਅਸੀਂ ਰਿਪੋਰਟ ਲਖਾਈ ਉੱਤੇ ਨਾਮ ਸਿਆਣ ਕੀਤੇ ਹੁਣ ਸਾਡਾ ਫੋਨ ਹੀ ਨਹੀਂ ਚੱਪਿਆ ਸੋ ਨਹੀਂ ਹੋਈ ਤੁਹਾਡੀ ਨਾ ਜਿਹੜਾ ਸੋਣੀ ਗੱਲ ਸਾਨੂੰ ਉੱਥੇ ਤੋਂ ਉੱਥੇ ਕਸਮ ਨਹੀਂ ਖਾਏ ਬਾਹਰ ਇੱਧਰ ਤੁਹਾਡੇ ਖੜੇ ਰਹੇ ਬਾਹਰ ਸਾਨੂੰ ਹਰ ਅਖੀਰ ਅਗੇ ਕਹਿੰਦੇ ਤੁਸੀਂ ਰਿਪੋਰਟ ਡੀਐਨਏ ਜ਼ਰੂਰ ਕਰਾਉਣਾ ਇਹ ਜ਼ਰੂਰ ਵਿੱਚ ਮੈਂ ਕਰਾਉਣਾ ਕਰੋ ਹੋਰ ਕੀ ਮੰਗ ਕੀ ਕਰਨਾ ਚਾਹੁੰਦੇ ਹੋ ਦੁਬਾਰਾ ਪੋਸਟਮਾਰਟ ਹੋਵੇ ਸਾਰਾ ਹਾਂਜੀ ਦੁਬਾਰਾ ਦੁਬਾਰਾ ਇਹ ਕਰੋਨਾ ਦੁਬਾਰੇ ਆ ਜੀ ਸਾਨੂੰ ਵੀ ਇਹਦਾ ਸ਼ੱਕ ਆ ਵੀ ਲਾਸ਼ ਚਾਕੇ ਕਿਤੇ ਉੱਥੇ ਖੁਰਦਬੁਰਦ ਨਾ ਕਰ ਦੇਣ ਤੋਂ ਹਸਪਤਾਲ ਤੋਂ ਲਿਆ ਗਏ ਵੀ ਲਾਸ਼ ਉੱਥੇ ਰਹਿਣੀ ਚਾਹੀਦੀ ਪਰ ਮਸਵਾਹ 10 ਦਿਨ ਪੈ ਜਾਂਦੇ ਵੀ 20 ਦਿਨ ਪੈ ਜਾਂਦੇ ਮਹੀਨਾ ਪੈ ਜਾਂਦਾ ਜਦੋਂ ਸਾਡਾ ਉਹ ਹੋ ਜੂਗਾ ਤੋਂ ਉਦੋਂ ਅਸੀਂ ਦੁਬਾਰੇ ਪੋਸਟਮਾਰਟ ਕਰਾਉਣਾ ਨਾਲ ਤਾਂ ਡੀਐਨਏ ਕਰਾਉਣਾ ਸਾਨੂੰ ਪਤਾ ਲੱਗੇ ਬਿਮਾਰੀ ਕਿਦਾਂ ਕੋਈ ਲੱਗਦੇ ਆ ਬਾਡੀ ਦੇ ਉੱਤੇ ਕੁਝ ਐਦਾਂ ਦੇ ਨਿਸ਼ਾਨ ਨਿਸ਼ਾਨ ਰਹੇ ਆ ਇੱਥੇ ਜ਼ਖਮ ਸਾਰਾ ਨੀਲੀ ਜਿਹਾ ਸਾਹ ਘੁੱਟ ਗਿਆ ਅੱਖਾਂ ਤਾਂ ਨਹੀਂ ਸਾਹ ਨਿਕਲੇ ਹੋ ਗਏ ਇੱਥੇ ਇੱਥੇ ਧੌਣ ਤੇ ਜ਼ਖਮ ਹੋਇਆ ਧੌਣ ਤੇ ਜ਼ਖਮ ਉੱਤੇ ਪਾਊਡਰ ਪਾਤਾ ਜਦੋਂ ਅਸੀਂ ਆਏ ਆ ਦੇਖਣ ਉੱਥੋਂ ਆਏ ਆ ਤੇ ਉਹ ਜਦੋਂ ਅਸੀਂ ਅੱਜ ਹੱਥ ਮਾਰਾ ਉੱਥੇ ਜ਼ਖਮ ਹੋ ਗਿਆ ਸਾਨੂੰ ਜਾਣੀ ਉੱਥੇ ਲਾਜ਼ਮੀ ਦੇਖਣ ਦਾ ਹੁਕਮ ਨਹੀਂ ਸੀ ਐਦਾਂ ਇੰਨਾ ਇੰਨਾ ਕਵਰੇਜ ਰੱਖ ਕੇ ਤਾਂ ਇੱਕ ਪਾਸੇ ਆਪ ਖੜ ਗਿਆ ਸਾਨੂੰ ਤਾਂ ਖੜੇ ਵੀ ਦੂਰੋਂ ਜਿਦਾ ਦੇਖੀ ਤਾਨੂੰ ਕਲਾਵਕਲਾ ਪਰ ਪਰ ਬਾਹਰ ਨੂੰ ਲੈ ਜਾਣ ਪੂਰਾ ਸ਼ੱਕ ਆ ਕਿ ਜਿਹੜਾ ਇਹਨਾਂ ਨੂੰ ਜਿਹੜਾ ਹੱਤਿਆ ਕੀਤੀ ਗਈ ਹੈ ਨਾ ਹਾਂਜੀ ਹੱਤਿਆ ਹੱਤਿਆ ਉੱਥੇ ਉੱਧਰ ਤਾਂ ਇਹਨਾਂ ਨੇ ਤੁਹਾਨੂੰ ਫੋਟੋ ਦਿਖਾ ਲਦ ਨੇ ਉੱਤੇ ਫੋਟੋ ਤੇ ਮਾਰਡਰ ਦਿਖ ਰਹਾ ਸਿੱਧਾ ਹੀ ਹਾਂ ਮਦਦ ਕੀ ਨਾਮ ਹੈ ਤੁਹਾਡਾ ਤੇ ਕੀ ਕੋਈ ਕੰਮ ਹੈ ਮੇਰਾ ਮਿਸੇ ਨਰਮਲ ਕੋਰ ਨਾ ਆਂ ਮੈਂ ਜੁਕੇ ਦੀ ਰਹਿਣ ਵਾਲੀ ਆਂ ਜੁਕੇ ਚੋਂ ਆਈ ਆਂ ਮੇਰੀ ਧੀ ਦੀ ਇਹਨਾਂ ਨੇ ਹੱਤਿਆ ਕੀਤੀ ਆ ਮੈਨੂੰ ਸ਼ੱਕ ਆ ਮੇਰੀ ਕੁੜੀ ਬੜੀ ਸੋਹਣੀ ਆਈ ਆ ਜੁਐਸਏ ਚੋਂ ਮਿਲ ਕੇ ਆਈ ਆ ਆਪਣੇ ਪੇਕਿੰਗ ਸੰਡੇ ਪਰ ਇਹਨਾਂ ਥਾਸੜੇ ਰਾਤ ਨੂੰ ਉਹਨੇ ਮੈਨੂੰ ਮੈਸੇਜ ਕੀਤਾ ਮੰਮੀ ਮੇਰਾ ਫੋਨ ਨਹੀਂ ਚੱਲਦਾ ਮੈਂ ਤੈਨੂੰ ਫੋਨ ਨਹੀਂ ਕਰ ਹੁਣਾ ਮੈਂ ਕੱਲ ਨੂੰ ਜਾਂ ਪਰਸ ਨੂੰ ਮਾਸੀ ਆਪਣੀ ਦੇ ਜਾਣਾ ਹੈ ਤੈਨੂੰ ਕਾਲ ਕਰੂੰਗੀ ਤਾਂ ਮੁੜ ਕੇ ਇਹਨਾਂ ਨੇ ਪਤਾ ਨਹੀਂ ਉਹਨੂੰ ਕੀ ਕਰ ਦਿੱਤਾ ਕੀ ਨਹੀਂ ਕਰ ਦਿੱਤਾ ਮੈਨੂੰ ਮੁੱਕੀ ਦਾ ਹਜੇ ਤਾਈ ਫੋਨ ਨਹੀਂ ਆਇਆ ਨਾ ਮੇਰੇ ਕੋਈ ਕਿਸੇ ਨੇ ਮਹਿਸੂਸ ਕੀਤਾ ਨਾ ਮੈਨੂੰ ਹਜੇ ਤਾਈ ਦੱਸਿਆ ਕਿੱਥੇ ਵਿਆਹ ਕਿੱਥੇ ਹੋਇਆ ਇਹਨਾਂ ਦਾ ਇਹਦਾ ਨਾਮ ਮੱਲਿੰਗਾ ਅਮਰੀਕਾ ਦੇ ਵਿੱਚ ਵਿਆਹ ਹੋਇਆ ਸੀ ਸਹੁਰੇ ਦੇ ਨੰਨੋ ਮੱਲਿੰਗਾ ਆਲਾ ਭਾਏ ਸੀ ਪਾਸੇ ਸਾਡੀ ਟੁੱਟਣ ਵਾਈ ਨਹੀਂ ਹੋਈ ਕਿਸੇ ਨੇ ਸੁਣੀ ਨਹੀਂ ਅਸੀਂ ਜਿਹੜੀ ਰਿਪੋਰਟ ਰਿਪੋਰਟ ਲਖਾਈ ਉਹਦੇ ਉੱਤੇ ਕਿਸੇ ਸਾਡੇ ਸੈਨ ਨਹੀਂ ਸੋਹਰਾ ਤੇ ਯਸ ਅਸਤੇ ਸੋਹਰੇ ਤੇ ਪਰੋਨੇ ਤੇ ਸੋਹਰਾ ਪਰਿਵਾਰ ਵੱਲੋਂ ਹਾਂਜੀ ਸੋਹਰਾ ਪਰਿਵਾਰ ਵੱਲੋਂ ਧੱਕੇ ਨਾਲ ਸੱਦੀ ਆ ਕਹਿੰਦੇ 20 ਤਰੀਕ ਨੂੰ ਵਿਆਹ ਆ ਭੂਆ ਦੇ ਮੁੰਡੇ ਦਾ ਤੈਨੂੰ ਜਾਣਾ ਪੈਣਾ ਆ ਵਿਆਹ ਇੱਥੇ ਕੋਈ ਨਹੀਂ ਸੀਗਾ ਸਾਨੂੰ ਉਹ ਸਬੂਤ ਚਾਹੀਦਾ ਕਿਹੜੇ ਵਿਆਹ ਤੇ ਇਹਨਾਂ ਨੇ ਸੱਦੀ ਆ ਕਿਹੜਾ ਵਿਆਹ ਆ ਘਰ ਦੇ ਵਿੱਚ ਪਹਿਲਾਂ ਵੀ ਕੋਈ ਕਲੇਸ਼ ਸੀ ਹਾਂ ਸਾਲ ਹੋ ਗਿਆ ਇੰਡੀਆ ਚ ਗਈ ਨੂੰ ਲੜਾਈ ਕਲੇਸ਼ ਬਹੁਤ ਸੀ ਘਰ ਦੇ ਵਿੱਚ ਪ੍ਰੋਣਾ ਬਹੁਤ ਜ਼ਿਆਦਾ ਉਹਨੂੰ ਟੌਰਚਰ ਕਰਦਾ ਸੀ ਟਿਕਣੇ ਸੀ ਉਹਨੂੰ ਦਿੰਦਾ ਪਹਿਲਾਂ ਵੀ ਘਰ ਦੇ ਕੋਈ ਮਾਮਲਾ ਹੋਇਆ ਕਿ ਸ਼ਿਕਾਇਤ ਪਈ ਹੋਵੇ ਤੁਹਾਡੇ ਕੋਲ ਨਹੀਂ ਕੋਈ ਨਹੀਂ ਆਈ ਸਾਡੇ ਕੋਲ ਕੁੱਟਮਾਰ ਵਗੈਰਾ ਕਰੀਂ ਕਰਦੇ ਰਹਿੰਦੇ ਸੀ ਨਹੀਂ ਕੁੱਟਮਾਰ ਨਹੀਂ ਸੀ ਕਰ ਕੁੱਟਮਾਰ ਕਰ ਇਹ ਨਹੀਂ ਸਕਦੇ ਬਾਹਰ ਜੇ ਕੁੱਟਮਾਰ ਕਰਦਾ ਹੁੰਦਾ ਤਾਂ ਫੇਰ ਬਾਹਰ ਨਾ ਉਹ ਛੱਡਦੀ ਉਹਨੂੰ ਇਹਨਾਂ ਨੇ ਇੱਥੇ ਆ ਕੇ ਸਾਰਾ ਕੁਝ ਪਲੈਨਿੰਗ ਦੇ ਨਾਲ ਪ੍ਰੋਣੇ ਦੇ ਸਹਿਮਤੀ ਦੇ ਨਾਲ ਸਾਰਾ ਕੁਝ ਕੀਤਾ ਇਹਨਾਂ ਨੇ ਪਰ ਸਾਨੂੰ ਇਨਸਾਫ ਚਾਹੀਦਾ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੁਣ ਪੋਸਟਮਾਰਟਮ ਦੱਸਦੇ ਕਿ ਪੌੜੀ ਦਾ ਹੋਇਆ ਹੈ ਪੋਸਟਮਾਰਟਮ ਸਾਡੀ ਇਜਾਜ਼ਤ ਤੋਂ ਬਿਗੇਰੇ ਇਹਨਾਂ ਨੂੰ ਕਰਾਇਆ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਆ ਜੇ ਹੁਣ ਸਾਡੀ ਰਜਮੰਦੀ ਨਾ ਹੁੰਦਾ ਸਾਨੂੰ ਪਤਾ ਲੱਗਦਾ ਸਾਡੀ ਕੁੜੀ ਨੂੰ ਕੀ ਹੋਇਆ ਕੀ ਨਹੀਂ ਹੋਇਆ ਨਾਲੇ ਅਸੀਂ ਇਹਨਾਂ ਨੂੰ ਫੋਨ ਵੀ ਕੀਤਾ ਮੈਸੀ ਵਾਲਿਆਂ ਨੇ ਵੀ ਫੋਨ ਕੀਤਾ ਪੁਲਿਸ ਆਫਸਰ ਨੂੰ ਬਈ ਉਹਨਾਂ ਦੀ ਮੰਮ ਡੈਡ ਆਉਂਦੇ ਆ ਉਹਦੀ ਇਜਾਜ਼ਤ ਤੋਂ ਬਿਗੇਰੇ ਤੁਸੀਂ ਪੋਸਟਮਾਰਟਮ ਨਹੀਂ ਕਰ ਸਕਦੇ ਪਰ ਉਹਨਾਂ ਨੇ ਕਹਿਣ ਦੇ ਬਾਵਜੂਦ ਵੀ ਪੋਸਟਮਾਰਟਮ ਕਰਾ ਦਿੱਤਾ ਪਰ ਵੱਡੀ ਦੇ ਕੇ ਦੁਬਾਰਾ ਮੰਗ ਕਰਦੇ ਹੋ ਕਿ ਦੁਬਾਰਾ ਪੋਸਟਪਾਰਟ ਫੋਟੋਸ ਜਾਂ ਵੀਡੀਓਗ੍ਰਾਫੀ ਹੋਣੀ ਚਾਹੀਦੀ ਹੈ। ਹਾਂਜੀ ਹਾਂਜੀ ਦੁਬਾਰਾ ਸਾਰਾ ਕੁਝ ਦੁਬਾਰਾ ਹੋਣਾ ਚਾਹੀਦਾ ਹੈ ਮੈਨੂੰ ਇਨਸਾਫ ਮਿਲਣਾ ਚਾਹੀਦਾ। ਇੱਕ ਗੱਲ ਹੋਰ ਹੈ ਕੋਈ ਵਿਆਹ ਨੂੰ ਕਿੰਨੇ ਸਾਲ ਹੋ ਗਏ ਸੀ ਉਹਨਾਂ ਦੇ ਤੇ ਕਿੰਨੇ ਬੱਚੇ ਹੋਣਾਂ ਦੇ? ਇਹ 9 ਸਾਲ ਹੋ ਗਏ ਵਿਆਹ ਨੂੰ ਇੱਕ ਬੱਚਾ ਹੈ ਉਹਦੇ ਲੜਕਾ 5 ਸਾਲ ਦਾ। ਹਾਂਜੀ ਤੇ ਹੁਣ ਜਦੋਂ ਇੱਥੇ ਆਏ ਕੋਈ ਬਿਮਾਰੀ ਬੁਮਾਰੀ ਕੋ ਇਹੋ ਜੀ ਗੱਲ ਕੋਸ਼ ਨਹੀਂ ਸੀ ਕੋਈ ਬਿਮਾਰੀ ਨਹੀਂ ਸੀ ਕੋਈ ਗੋਲੀ ਨਹੀਂ ਸਕੰਦੇ। ਮਨਜੀਤ ਦਾ ਦੰਦ ਦੰਦ ਕੰਦਿਸ ਮੇਰੇ ਤੋਂ ਕਰਨਾ ਮੈਂ ਕੱਲ੍ਹ ਐਡਵਰਸਟ ਕਰਦੀ ਆ ਉਹ ਸਾਡੇ ਕੋਲ ਗਈ ਆ ਉਹਨਾਂ ਦੀ ਮੰਡੇ ਵਾ ਤੁਹਾਡੇ ਨਾਲ ਕਦੀ ਕੋਈ ਪਰਿਵਾਰਕ ਤੌਰ ਤੇ ਜਿਹੜੇ ਝਗੜੇ ਹੁੰਦੇ ਸੀ ਤੁਹਾਡੇ ਨਾਲ ਹਮੇਸ਼ਾ ਜ਼ਿਕਰ ਕਰਦੇ ਰਹਿੰਦੇ ਸੀ ਫੋਨ ਤੇ ਹਾਂਜੀ ਹਾਂਜੀ ਮੇਰ ਨਾਲ ਮੈਂ ਜੁਕੇ ਸੀ ਮੇਰ ਨਾਲ ਉਹ ਦੱਸ ਨਹੀਂ ਹੁੰਦੀ ਸੀ ਮੇਨੂੰ ਮੰਮੀ ਮੇਰ ਨਾਲ ਐਂਦਾ ਕਰਦੇ ਮੇਰ ਨਾਲ ਐਂਦਾ ਕਰਦੇ ਮੈਂ ਉਹਨੂੰ ਕਿਹਾ ਮੈਂ ਕਹਾ ਤੂੰ ਇੱਥੇ ਆ ਜਾ ਮੇਰੇ ਕੋਲ ਕਹਿੰਦੀ ਨਹੀਂ ਮੰਮੀ ਮੈਂ ਆ ਨਹੀਂ ਸਕਦੀ ਮੇਰ ਨਾਲ ਮੁੜ ਕੇ ਫੇ ਉਦਾਂ ਦਾ ਮੇਰਾ ਹਸਬੰਦ ਉਦਾਂ ਦਾ ਹੋ ਜਾਂਦਾ ਪਰ ਸੱਸ ਸੋਹਰਾ ਬਹੁਤ ਜ਼ਿਆਦਾ ਉਹਨੂੰ ਟੌਰਚਰ ਕਰਦੀ ਸੀ ਐਵਰੀ ਡੇ ਹੋਇਆ ਕਦੀ ਕਿ ਜਾਨ ਦਾ ਥ੍ਰੈਟ ਪਹਿਲਾਂ ਵੀ ਕਿਤੇ ਲੱਗਾ ਹੋਵੇ ਉਸ ਟਾਈਮ ਤੇ ਕਦੀ ਵੀ ਕੁਝ ਹੋ ਸਕਦਾ ਉਹਨਾਂ ਦੇ ਨਾਲ ਕਦੀ ਤੁਹਾਨੂੰ ਨਹੀਂ ਇਦਾਂ ਦਾ ਕੋਈ ਨਹੀਂ ਸਾਨੂੰ ਤਾਂ ਹੁਣ ਵੀ ਨਹੀਂ ਲੱਗਾ ਸਾਨੂੰ ਤਾਂ ਹੁਣ ਵੀ ਨਹੀਂ ਸੀ ਲੱਗਦਾ ਹੁਣ ਤੁਹਾਨੂੰ ਸੂਚਨਾ ਕਿੱਦਾਂ ਮਿਲੀ ਗਈ ਇਹ ਕਰਨਾ ਵਾਪਰ ਗਈ ਆ ਸਾਨੂੰ ਸੂਚਨਾ ਕੁੜੀ ਦੇ ਹਸਬੰਦ ਨੇ ਫੋਨ ਕੀਤਾ ਪਹਿਲਾਂ ਮੈਨੂੰ ਕਰਦਾ ਸੀ ਮੈਂ ਕੰਮ ਤੇ ਸੀ ਮੈਂ ਫੋਨ ਨਹੀਂ ਚੱਕਿਆ ਫੇ ਉਹਨੇ ਮੇਰੇ ਲੜਕੇ ਨੂੰ ਕੀਤਾ ਜੂ ਕੇ ਫੋਨ ਮੇਰੇ ਲੜਕੇ ਨੇ ਆਪਣੇ ਡੈਡੀ ਨਾਲ ਗੱਲ ਕਰਾਈ ਡੈਡੀ ਨੂੰ ਕਹਿੰਦਾ ਡੈਡੀ ਰਾਜਦੀਪ ਬੋਲਦੀ ਨਹੀਂ ਪਤਾ ਨਹੀਂ ਉਹਨੂੰ ਕੀ ਹੋ ਗਿਆ ਉਹ ਕਹਿੰਦਾ ਉਹਨੂੰ ਕੀ ਹੋ ਗਿਆ ਕਹਿੰਦਾ ਮੈਨੂੰ ਤਾਂ ਕੋਈ ਦੱਸਦੇ ਨਹੀਂ ਇਹ ਕਹਿੰਦਾ ਆਪਣੇ ਡੈਡੀ ਦਾ ਨੰਬਰ ਦੇ ਮੈਂ ਡੈਡੀ ਨਾਲ ਗੱਲ ਕਰਦਾ ਡੈਡੀ ਨਾਲ ਗੱਲ ਕੀਤੀ ਕਹਿੰਦਾ ਰਾਜਦੀਪ ਤਾਂ ਮੁੱਕ ਗਈ ਆ ਇਹ ਕਹਿੰਦਾ ਉਹ ਕਿੱਦਾਂ ਮੁੱਕ ਗਈ ਆ ਕਹਿੰਦਾ ਉਹਨੂੰ ਹਟੈਕ ਹੋ ਗਿਆ ਸਾਡਾ ਇਹਨਾਂ ਨੂੰ ਕਿਹਾ ਆ ਸਾਡਾ ਇਹ ਸਾਡਾ ਭਾਜੀ ਆ ਵੱਡਾ ਗੁਰੂ ਜੀ ਹਾਂਜੀ ਭਾਜੀ ਚਲੋ ਨਸ ਇਹਨਾਂ ਨੂੰ ਇਹਨਾਂ ਨੂੰ ਫੋਨ ਆਇਆ ਹੈ ਇਹ ਆਪਣਾ ਦੱਸਣ ਲੱਗੇ ਜਿੱਦਾਂ ਇਹਨਾਂ ਨੂੰ ਕੋਈ ਨਹੀਂ ਤੁਸੀਂ ਕੀ ਮੰਗਦੇ ਚਾਹੁੰਦੇ ਹੋ ਹੁਣ ਪ੍ਰਸ਼ਾਸਨ ਤੋਂ ਪੁਲ ਪ੍ਰਸ਼ਾਸਨ ਤੋਂ ਕੀ ਕੀ ਮੰਗ ਚਾਹੁੰਦੇ ਹੋ ਕਿਉਂਕਿ ਯੂ ਐਸ ਸਿਟੀਜ਼ਨ ਨੇ ਹੋ ਉਹਨਾਂ ਦੀ ਇੱਥੇ ਜੋ ਵੀ ਘਟਨਾ ਵਾਪਰੀ ਹੈ ਜੋ ਵੀ ਮੰਦਭਾਗੀ ਘਟਨਾ ਹੋਈ ਹੈ ਕੀ ਮੰਗ ਕੀ ਕਰਨਾ ਚਾਹੁੰਦੇ ਹੋ ਦੋਵਾਂ ਸਰਕਾਰਾਂ ਤੋਂ ਦੋਵਾਂ ਸਰਕਾਰਾਂ ਤੋਂ ਮੈਂ ਇਨਸਾਫ ਮੰਗ ਲੈਣਾ ਚਾਹੁੰਦੀ ਆ ਬਈ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਉਮਰ ਕੈਦ ਹੋਣੀ ਚਾਹੀਦੀ ਵਿੱਚੇ ਪਰੋਣੇ ਨੂੰ ਵਿੱਚੇ ਸੱਤ ਸੌਰੇ ਨੂੰ ਇਹ ਬਾਹਰ ਨਹੀਂ ਆਉਣੇ ਚਾਹੀਦੇ ਸਾਰੀ ਉਮਰ ਮੁਹੌਲ ਦੇ ਪ੍ਰਸ਼ਾਸਨ ਨੂੰ ਤੁਹਾਡੇ ਵੱਲ ਸ਼ਿਕਾਇਤ ਦਰਜ ਕਰਵਾ ਦਿੱਤੀ ਗਈ ਹੈ ਹਾਂਜੀ ਕਰਵਾ ਦਿੱਤੀ ਕੋਈ ਉਹਨਾਂ ਵੱਲੋਂ ਕੋਈ ਆਸ਼ਵਾਸਨ ਦਵਾਇਆ ਗਿਆ ਕੋਈ ਕੁਛ ਨਹੀਂ ਦਵਾਇਆ ਕੋਈ ਨਹੀਂ ਉਹਨਾਂ ਤਾਂ ਉਹਨਾਂ ਨੇ ਤਾਂ ਸਾਡੇ ਸੈਨ ਨਹੀਂ ਕੀਤੇ ਐਸਐਚਓ ਨੇ ਸਾਡੇ ਸੈਨ ਨਹੀਂ ਕੀਤੇ ਫੋਨ ਹੀ ਨਹੀਂ ਉਹਨਾਂ ਸਾਡਾ ਚੱਕਿਆ ਹੋਰ ਤਾਂ ਕਿਹੜੀ ਗੱਲ ਕਰਨੀ ਆ ਕੋਲ ਕਰਕੇ ਨੱਠ ਗਿਆ ਬਾਕੀ ਸਾਨੂੰ ਮੁੰਡਾ ਮੁੰਡਾ ਸਾਨੂੰ ਮਿਲਣਾ ਚਾਹੀਦਾ ਕੁੜੀ ਦਾ ਮੇਰੀ ਦਾ ਜੋ ਵੀ ਆ ਸਾਰਾ ਸਾਨੂੰ ਮਿਲਣਾ ਚਾਹੀਦਾ ਆ ਖੁਸ਼ ਨਹੀਂ ਉਹਨਾਂ ਕੋ ਛੱਡਣਾ ਲੈ ਕੇ ਤੁਸੀਂ ਦੇਣਾ ਜੋ ਵੀ ਆ ਕੁੜੀ ਮੇਰੀ ਸੀ ਜਾ ਰਿਹਾ ਕੋਈ ਵੱਡਾ ਇੰਸ਼ੋਰੈਂਸ ਵੀ ਸੀ ਉਹਨਾਂ ਦਾ ਇਹੋ ਜਿਹਾ ਹਾਂਜੀ ਸਾਰਾ ਕੁਝ ਆ ਸਾਰਾ ਕੁਝ ਆ ਘਰ ਵੀ ਆ ਬਹੁਤ ਵੱਡਾ ਘਰ ਵੀ ਕੁੜੀ ਦੇ ਨਾਂ ਆ ਤਿੰਨ ਗੱਡੀਆਂ ਕੁੜੀ ਦੇ ਨਾਂ ਫੇ ਉਹਦੀ ਆਪ ਦੀ ਨਿਸ਼ੋਰ ਚ ਫੇ ਉਹਦੀਆਂ ਐਫ ਡੀਆਂ ਵੀ ਆ ਬਹੁਤ ਕੁਝ ਆ ਕੁੜੀ ਦੇ ਨਾਂ ਇਹਨਾਂ ਨੇ ਅਧਿਕਾਰ ਜਿੱਦਾਂ 7 ਬੈਡਰੂਮ ਦਾ ਘਰ ਆ ਬਹੁਤ ਜ਼ਿਆਦਾ ਵੱਡਾ ਘਰ ਆ ਉਹਦਾ ਸਾਰਾ ਕੁਝ ਉਹਦੇ ਨਾਂ ਆ ਕੁੜੀ ਨੂੰ ਲੱਗਦਾ ਕਿ ਉਹਦੇ ਪਿੱਛੇ ਤਾਂ ਨਹੀਂ ਕਰਦਾ ਸਰ ਉਹਦੇ ਪਿੱਛ ਵੇ ਉੱਥੇ ਮੈਂ ਬਚਣਾ ਨਹੀਂ ਐ ਇੱਥੇ ਕਿਸ ਨੂੰ ਪੁੱਛ ਦੱਸ ਨਹੀਂ ਕਹਣੀ ਮਾਪੇ ਤਾਂ ਬਾਹਰ ਬੈਠੇ ਆ ਇਹਦੇ ਕਰਕੇ ਕੀਤਾ ਨਾ ਸਰ ਹਾਂ ਪ੍ਰਾਪਰਟੀ ਦਾ ਕਰਕੇ ਸਾਰਾ ਕੁਝ ਕੀਤਾ ਉਹਨੇ ਕਹਿੰਦਾ ਵੀ ਸੀ ਉਹਨੂੰ ਪ੍ਰਾਪਰਟੀ ਮੇਰੇ ਮੁੰਡੇ ਦੇ ਨਾਮ ਕਰਾ ਦੇ ਤਾਂ ਤੂੰ ਆਪਣੀ ਮੰਮੀ ਕੋਲ ਚੱਲ ਜਾ ਪਹਿਲਾਂ ਕਹਿੰਦਾ ਵੀ ਸੀ ਉਹਨੂੰ ਜੀ ਦਾਜ ਦੇਹਦੀ ਵੀ ਇਸ ਦੌਰਾਨ ਕਦੀ ਮੰਗ ਕੀਤੀ ਨਹੀਂ ਦਾਜ ਦੇਹਦੀ ਕੋਈ ਨਹੀਂ ਮੰਗ ਕੀਤੀ ਤੁਹਾਨੂੰ ਇਹ ਲੱਗਦਾ ਤੇ ਸਾਰਾ ਕੁਝ ਜੋ ਰਚਿਆ ਜੋ ਪਲਾਨ ਕੀਤਾ ਉਹ ਪ੍ਰਾਪਰਟੀ ਦੇ ਵਿੱਚ ਹਾਂ ਉਹ ਸਾਰਾ ਕੁਝ ਸਾਡੀ ਕੁੜੀ ਦਾ ਸਾਡੀ ਕੁੜੀ ਨੇ ਮਿਹਨਤ ਬਹੁਤ ਜ਼ਿਆਦਾ ਕੀਤੀ ਸਾਡੀ ਕੁੜੀ ਸੀਤੀ ਜੰਨੇ ਆ ਉਹ ਕੱਚਾ ਆ ਹਜੇ ਉਹ ਦੇਖੋ ਪੇਪਰ ਨਹੀਂ ਹੈਗੇ ਕਹਿੰਦੀ ਮੰਮੀ ਮੈਨੂੰ ਕਹਿੰਦਾ ਤੂੰ ਇੰਡੀਆ ਹੁਣ ਚੱਲੀ ਤਾਂ ਹੈਗੀ ਆ ਉਦੋਂ ਦੇਖੂ ਮੈਂ ਜਦ ਤੂੰ ਮੁੜ ਕੇ ਆ ਗਈ ਆ ਗੱਲ ਵੀ ਉਹਨੂੰ ਆਉਣ ਲੱਗੀ ਨੂੰ ਇਹ ਕਹੀ ਆ ਪਰ ਉਹਨੇ ਇਹ ਗੱਲ ਇੱਥੇ ਇੰਡੀਆ ਦਾ ਸਟਰੀ ਹੈ ਜੀ ਸਿਰਕ ਨਨੁਮਲੀਆ ਪਿੰਡ ਦੇ ਵਿੱਚ ਇੱਕ ਯੂਐਸਏ ਸਿਟੀਜ਼ਨ ਨਾਲ ਵਰਕ ਦੀ ਜਿਹੜੀ ਮੌਤ ਹੋਈ ਸਮਾਂ ਦੇ ਚੱਜੇ ਇੱਕ ਬੀੜਤ ਪਰਿਵਾਰ ਵੱਲੋਂ ਜਿਹੜੀ ਜਾ ਗਿਆ ਕਿ ਲੜਕੀ ਦਾ ਜਿਹੜਾ ਸਹੁਰਾ ਪਰਿਵਾਰ ਹੈ ਉਸ ਵੱਲੋਂ ਜਿਹੜਾ ਕਤਲ ਕੀਤਾ ਗਿਆ ਹੈ ਰਾਜਦੀਪ कौर ਨਾਮ ਦੀ ਹੈ ਜੀ ਲੜਕੀ ਜਿਹੜੀ ਨਾਨੋ ਮੱਲੀਆਂ ਪਿੰਡ ਵਿਆਹੀ ਸੀ ਅਮਰੀਕਾ ਸਿਟੀਜਨ ਸੀ ਸਾਰੇ ਪਰਿਵਾਰ ਨੂੰ ਮਿਲਣ ਆਈ ਹੋਈ ਸੀ ਲੇਕਿਨ 19 ਔਰ 20 ਦੀ ਜਿਹੜੀ ਦਰਮਿਆਨੀ ਰਾਤ ਉਹਦੀ ਜਿਹੜੀ ਅਚਾਨਕ ਮੌਤ ਹੋਣ ਬਾਰੇ ਉਹਦੇ ਸਾਰੇ ਪਰਿਵਾਰ ਵੱਲੋਂ ਸਾਨੂੰ ਦੱਸਿਆ ਗਿਆ ਵੀ ਇਸ ਤਰ੍ਹਾਂ ਅਮਰੀਕਾ ਸਿਟੀਜਨ ਹੈ ਇਸ ਕਰਕੇ ਉਹ ਚਾਹੁੰਦੇ ਮੇਰਾ ਪੋਸਟਮਾਰਟਮ ਜਿਹੜਾ ਕਰਵਾ ਦਿੱਤਾ ਜਾਵੇ ਉਹਨਾਂ ਦੇ ਕਹਿਣ ਦੇ ਉੱਤੇ ਜਿਹੜੀ ਆ ਬਾਡੀ ਜਿੱਥੇ ਉਹ ਆਲਰੇਡੀ ਸੀਗੀ ਫ੍ਰੀਜ਼ 'ਚ ਉਤੋਂ ਅਸੀਂ ਮੌਰਚੀ ਸੁਲਤਾਨਪੁਰ ਲੈ ਕੇ ਆਏ ਔਰ ਕੱਲ ਉਹਦਾ ਜਿਹੜਾ ਬੋਰਡ ਡਾਕਟਰਸ ਦਾ ਜਿਹੜਾ ਬਣਾ ਕੇ ਤੇ ਉਹਦਾ ਪੋਸਟ ਮਾਨੂ ਕਰਵਾ ਦਿੱਤਾ ਗਿਆ ਉਸ ਤੋਂ ਹਾਂਜੀ ਪਰਿਵਾਰ ਦਾ ਕਹਿਣਾ ਹੈ ਕਿ ਮਤਲਬ ਉਹਨਾਂ ਨੂੰ ਇਨਫੋਰਮ ਨਹੀਂ ਕੀਤਾ ਗਿਆ ਇਹ ਇੱਕਾ ਪਰਿਵਾਰ ਹੈ ਉਹਨਾਂ ਦੇ ਕਿਸੇ ਵੀ ਵਿਅਕਤੀ ਦੀ ਸਹਿਮਤੀ ਨਹੀਂ ਲਈ ਗਈ ਮੌਕੇ ਤੇ ਕੋਈ ਮੌਜੂਦ ਨਹੀਂ ਸੀ ਉਹਨਾਂ ਦੀ ਸਹਿਮਤੀ ਤੋਂ ਬਿਨਾਂ ਜਿਹੜਾ ਪੋਸਟ ਮਾਨੂ ਕਰ ਦਿੱਤਾ ਗਿਆ ਕੋਈ ਇਨਫੋਰਮ ਤਾਂ ਰਿਲੇਟਿਵ ਹੈ ਉਹਨਾਂ ਦੀ ਰਿਸ਼ਤੇਦਾਰੀ ਆ ਉਹ ਤਾਂ ਰਿਸ਼ਤੇਦਾਰਾਂ ਨੇ ਇਨਫੋਰਮ ਕਰਨਾ ਨਾ ਵੀ ਲੈ ਵੀ ਇਸ ਤਰ੍ਹਾਂ ਡੈਥ ਹੋਈ ਹੈ ਉਹ ਸਾਡੇ ਕੋਲ ਤੇ ਉਹਨਾਂ ਦਾ ਕੋਈ ਕੰਟੈਕਟ ਨੰਬਰ ਨਹੀਂ ਬਟ ਜਦੋਂ ਆਏ ਆ ਅਸੀਂ ਉਹਨਾਂ ਨੂੰ ਪੂਰੀ ਤਰ੍ਹਾਂ ਸੁਣਿਆ ਉਹਨਾਂ ਨੇ ਇੱਕ ਦਰਖਾਸਤ ਦਿੱਤੀ ਆ ਅਸੀਂ ਉਸ ਦਰਖਾਸਤ ਨੂੰ ਵੈਰੀਫਾਈ ਕਰ ਰਹੇ ਹਾਂ ਪਰ ਪੋਸਟ ਮਾਰਟਮ ਜਿਹੜੀ ਰਿਪੋਰਟ ਆਉਂਦੀ ਹੈ ਜੋ ਦੇਚ ਜਿਸ ਤਰ੍ਹਾਂ ਦੀ ਰਿਪੋਰਟ ਹੋਊਗੀ ਅਗਰ ਕੋਈ ਇਹੋ ਜੀ ਚੀਜ਼ ਸਾਹਮਣੇ ਆਉਂਦੀ ਹੈ ਕਾਰਵਾਈ 174 ਦੀ ਅਸੀਂ ਕੀਤੀ ਆ ਅਗਰ ਕੋਈ ਸ਼ੱਕੀ ਡਾਊਟਫੁਲ ਹੋਏਗਾ ਤਾਂ ਉਹ ਜਿਹੜੀ ਬਿਲਕੁਲ ਬਨਦੀ ਘਾ ਰਹੀ ਹੈ ਉਹ ਮਚਲੇ ਜਾਂ ਦਿੱਤੀ ਜਾਉਗੀ ਬਹੁਤ ਅੱਗੇ ਸਪੀਸ਼ ਕੋ ਸਮਝ ਨਹੀਂ ਆ ਰਹੀ ਨਹੀਂ ਅਜੇ ਕੋਈ ਨਾਲ ਤਾਂ ਪੋਸਟਮਾਰਟਮ ਦੀ ਰਿਪੋਰਟ ਦੀ ਵੇਟ ਅਸੀਂ ਕਰਦੇ ਹਾਂ ਉਸ ਦੀ ਕਾਰਜ ਪ੍ਰਣਾਲੀ ਤੇ ਸਵਾਲ ਖੜੇ ਕੀਤੇ ਹੋਣਾ ਹੈ ਕਿ ਜਿਹੜਾ ਉਹਨਾਂ ਦੇ ਮੀਪਕ ਦੇ ਨਾਲ ਉਹਨਾਂ ਦਾ ਜਿਹੜਾ ਪੁਲਿਸ ਇੱਕ ਪੱਖਪਾਤ ਦਾ ਰਵਈਆ ਸਾਹਮਣੇ ਆ ਰਿਹਾ ਬਿਲਕੁਲ ਨਹੀਂ ਜੀ ਬਿਲਕੁਲ ਗਲਤ ਦੋਸ਼ ਹੈ ਜਿਹੜੀ ਡੈਥ ਹੋਈ ਹੈ ਜੇ ਉਸ ਪਰਿਵਾਰ ਨੂੰ ਦੁੱਖ ਹੈ ਤੇ ਬਤੌਰ ਐਸ ਐਚਓ ਬਤੌਰ ਪੁਲਿਸ ਡਿਪਾਰਟਮੈਂਟ ਮੈਨੂ ਔਰ ਮੇਰੇ ਸਾਰੇ ਸੀਨੀਅਰ ਅਫੀਸਰ ਵੀ ਇਸ ਚੀਜ਼ ਤੇ ਅਸੀਂ ਵੀ ਦੁੱਖ ਮਹਿਸੂਸ ਕਰਦੇ ਆ ਕਿ ਮੌਤ ਜਿਹੜੀ ਹੋਈ ਆ ਜਵਾਨ ਬੱਚੀ ਦੀ ਲੇਕਿਨ ਇਹ ਆ ਕਿ ਜੋ ਪੋਸਟਮਾਰਟਮ ਰਿਪੋਰਟ ਹੈ ਉਹਦੀ ਅਸੀਂ ਵੇਟ ਕਰ ਰਹੇ ਹਾਂ ਜੋ ਵੀ ਉੱਥੇ ਚਾਊਗੀ ਰਿਪੋਰਟ ਉਹਦੇ ਮੁਤਾਬਕ ਕਾਰਵਾਈ ਕਰ ਦਿੱਤੀ ਜਾਏਗੀ ਮੁਕਦਮਾ ਦਰਜ ਕਰਨ ਦੀ ਮੰਗ ਕੀਤੀ ਜਾ ਰਹੀ ਹੈ ਕੋਈ ਗੱਲ ਨਹੀਂ ਬਿਲਕੁਲ 174 ਦੀ ਕਾਰਵਾਈ ਜਿਹੜੀ ਕਰ ਦਿੱਤੀ ਹੈ ਅਗਰ ਕੋਈ ਰਿਪੋਰਟ ਦੇ ਵਿੱਚ ਆਉਂਦਾ ਹੈ ਤੇ ਮੁਕਦਮਾ ਦਰਜ ਹੋਏਗਾ ਅਗਰ ਨਹੀਂ ਆਉਂਦਾ ਤਾਂ ਫਿਰ ਕਾਰਵਾਈ ਨਹੀਂ ਅੰਬੈਸੀ ਨਾਲ ਵੀ ਰਾਤ ਤੱਕ ਮਿਲਦਾ ਅੰਬੈਸੀ ਤੋਂ ਸਾਨੂੰ ਫੋਨ ਆਇਆ ਸੀ ਜਿਹੜੀ ਮ੍ਰਿਤਕ ਲੜਕੀ ਹੈ ਉਹਦੇ ਹਸਬੰਦ ਜਿਹੜੇ ਆ ਉਹਨਾਂ ਨੇ ਅੰਬੈਸੀ ਨੂੰ ਸੂਚਿਤ ਕੀਤਾ ਸੀ ਯੂਐਸਐਫਓ ਯਸਰਉਨਦੀ ਵਾਈਫ ਦੀ ਡੈਥ ਹੋਈ ਆ ਔਰ ਉਹਦੇ ਮਾਪੇ ਪਰਿਵਾਰ ਜਿਹੜੇ ਆ ਉਹ ਪਾਸਪੋਰਟ ਕਰਵਾਉਣਾ ਚਾਹੁੰਦੇ ਆ ਲੜਕੇ ਦੇ ਮਾਪੇ ਪਰਿਵਾਰ ਸਾਨੂੰ ਮੈਸੇਜ ਆਇਆ ਤੇ ਅਸੀਂ ਦੱਸਿਆ ਵੀ ਅਸੀਂ ਯੂ ਆਲਰੇਡੀ ਅਸੀਂ ਉਹਦਾ ਪਾਸਪੋਰਟ ਕਰਵਾ ਰਹੇ ਹਾਂ ਅੰਡਰ ਪ੍ਰੋਸੈਸ ਹੈ ਔਰ ਕੱਲ ਕਰਵਾ ਦਿੱਤਾਗਾ ਪਾਸਪੋਰਟ ਮਿਹਨਤ ਮੇਰੀ ਰਹਿਮਤ ਖੁਦਾ ਦੀ ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਰ ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ 100% ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ ਪਤੀ ਪਤਨੀ ਚ ਝਗੜਾ ਸੌਤਨ ਦੁਸ਼ਮਣ ਤੋਂ ਛੁਟਕਾਰਾ ਤਲਾਕ ਕੇਸ ਵਿਦੇਸ਼ ਚ ਪੱਕਾ ਹੋਣਾ ਜਾਦੂ ਟੂੜੇ ਅਤੇ ਕੀਤੇ ਕਿਰਾਏ ਦਾ ਖਾਤਮਾ ਗੁਪਤ ਵਸ਼ੀਕਰਨ ਕਰਵਾਓ ਮਨ ਚਾਹਾ ਪ੍ਰੇਮੀ ਪ੍ਰੇਮਿਕਾ ਆਪਣੇ ਵਸ ਵਿੱਚ ਕਰੋ ਲਾਟਰੀ ਨੰਬਰ ਪਾਓ 649 ਹੋਵੇ ਚਾਰ ਲੋਟੋ ਬੈਕਸ ਪਿਆਰ ਚ ਤੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ ਗੁਰੂ ਰਹਿਮਤ ਜੀ 9872188593